ਅੱਜ ਸ਼ਹੀਦ bhaikeharsingh ਜੀ, ਭਾਈ ਬੇਅੰਤ ਸਿੰਘ ਜੀ ਅਤੇ bhaisatwantsingh ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਸ਼੍ਰੀ amritsar ਵਿਖੇ ਕਰਵਾਇਆ ਗਿਆ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰਬਾਣੀ ਕੀਰਤਨ ਅਤੇ ਕਥਾ ਵਿਚਾਰਾਂ ਹੋਈਆਂ। ਇਸ ਮੌਕੇ ਸਿੱਖ ਸੰਗਤਾਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਇਸ ਮੌਕੇ ਸਮਾਗਮ ਉਪਰੰਤ ਸਰਦਾਰ simarjitsinghmaan, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ amritsar ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਜਾਣਕਾਰੀ ਸਾਂਝੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਹੈ ਔਰ ਸਿੱਖ ਕੌਮ ਦੇ ਲਈ ਬਹੁਤ ਉੱਤਮ ਦਿਵਸ ਹੈ, ਜਿੱਥੇ ਅਸੀਂ ਸ਼ਹੀਦਾਂ ਦੀ ਅਰਦਾਸ ਕੀਤੀ ਹੈ।
ਉਹ ਬਾਬਾ ਜੀ, ਨਾ ਕਰੋ ਤੁਸੀਂ, ਕੀ ਹੋ ਗਿਆ ਤੁਹਾਨੂੰ? ਪਿੱਛੇ ਪਿੱਛੇ ਚੱਲ ਜਾਓ ਉਧਰ, ਇੱਥੋਂ ਸਾਈਡ ਤੋਂ ਆਉਣੀ ਨਹੀਂ ਤੁਹਾਡੀ ਫੋਟੋ।
ਭਾਈ ਬੇਅੰਤ ਸਿੰਘ ਦੀ, ਸੁਖਵੰਤ ਸਿੰਘ ਦੀ, ਕੇਹਰ ਸਿੰਘ ਦੀ, ਜਿਨ੍ਹਾਂ ਤਿੰਨਾਂ ਨੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ, ਜਿਸ ਨੇ ਜ਼ੁਲਮ ਕੀਤਾ ਸੀ, ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜ੍ਹਾਈਆਂ ਸੀਗੀਆਂ, ਉਸ ਦਾ ਹੰਗਾਰਾ ਬੀਜੇਪੀ ਦੇ ਆਗੂ ਵਾਜਪਾਈ ਨੇ ਭਰਿਆ ਔਰ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਦੁਰਗਾ ਮਾਤਾ ਦੇ ਸਮਾਨ ਹੈਗੀ ਹੈ। ਔਰ ਐਲ ਕੇ ਅਡਵਾਨੀ, ਜਿਹੜਾ ਫਿਰ ਉੱਚ ਦਾ ਬੀਜੇਪੀ ਦਾ ਲੀਡਰ ਸੀ, ਉਸ ਨੇ ਕਿਹਾ ਕਿ ਇਹ ਚਾਰ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਸੋ ਅਸੀਂ ਬੜੇ ਉੱਚੇ ਭਾਗਾਂ ਦੇ ਹੈ ਜਿਹੜੇ ਅੱਜ ਦਰਬਾਰ ਸਾਹਿਬ ਆ ਕੇ ਦਸਵੇਂ ਪਾਤਸ਼ਾਹ ਨੂੰ ਤੇ ਸ਼ਹੀਦਾਂ ਨੂੰ ਨਮਸਕਾਰ ਕਰ ਰਹੇ ਹਾਂ। ਅੱਜ ਦਾ ਦਿਨ ਇਹ ਵੀ ਬਹੁਤ ਵੱਡਾ ਹੈ ਕਿ ਨਾਲ ਦੇ ਦੇਸ਼, ਜਿੱਥੇ ਅਸੀਂ ਰੋਜ਼ਾਨਾ ਅਰਦਾਸ ਕਰਦੇ ਹਾਂ, ਅੱਜ ਵੀ ਕੀਤੇ ਹੈ ਕਿ ਜਿਹੜੇ ਗੁਰਦੁਆਰੇ ਸਾਡੇ ਪਾਕਿਸਤਾਨ ਦੇ ਵਿੱਚ ਰਹਿ ਗਏ ਹੈ, ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਉਸ ਮੁਲਕ ਨੂੰ ਸਿਕਿਉਰਿਟੀ ਕਾਉਂਸਲ ਦਾ ਦੋ ਸਾਲ ਦੇ ਲਈ ਮੈਂਬਰ ਬਣਾਇਆ ਗਿਆ ਹੈ। ਅਸੀਂ ਸਮਝਦੇ ਹਾਂ ਕਿ ਸਾਡੇ ਗੁਆਂਢੀ ਜੇ ਤਕੜੇ ਤੇ ਮਿਲਟਰੀ ਦੇ ਵਿੱਚ ਤਕੜੇ ਹੋਣਗੇ ਤੇ ਸਿਕਿਉਰਿਟੀ ਕਾਉਂਸਲ ਦੇ ਵਿੱਚ ਜਾ ਕੇ ਆਵਾਜ਼ ਜ਼ੁਲਮ ਦੇ ਖਿਲਾਫ ਉਠਾਉਣਗੇ, ਜੋ ਕਿ ਸਿੱਖਾਂ ਤੇ ਮੁਸਲਮਾਨਾਂ ਦੇ ਉੱਤੇ ਬਹੁਤ ਜ਼ਿਆਦਾ ਰੰਗਰੇਟੇ ਸਿੱਖਾਂ ਦੇ ਉੱਤੇ ਹੋ ਰਿਹਾ ਹੈ, ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਿਕਿਉਰਿਟੀ ਕਾਉਂਸਲ ਦੇ ਵਿੱਚ ਸਾਡਾ ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਇਸ ਆਵਾਜ਼ ਨੂੰ ਸਿਕਿਉਰਿਟੀ ਕਾਉਂਸਲ ਦੇ ਵਿੱਚ ਨਵਾਂ ਮੈਂਬਰ ਪਾਕਿਸਤਾਨ ਜ਼ਰੂਰ ਉਠਾਏ, ਕਿਉਂ ਕਰਕੇ ਉੱਨੀ ਸੌ ਸੰਤਾਲੀ ਦੇ ਵਿੱਚੋਂ ਸਾਡਾ ਹੱਕ ਆਜ਼ਾਦੀ ਦਾ ਜਬਰਨ ਖੋਹਿਆ ਗਿਆ ਸੀ ਔਰ ਅੰਗਰੇਜ਼ ਨੇ ਸਾਡੇ ਕੀਤੇ ਹੋਏ ਅਹਿਸਾਨ ਉਹ ਭੁੱਲ ਕੇ ਪਾਕਿਸਤਾਨ ਦੇ ਵਿੱਚ ਸਾਡੇ ਸਿੱਖਾਂ ਨੂੰ ਮੁਸਲਮਾਨ ਦੇ ਗੁਲਾਮ ਕਰਤਾ ਔਰ ਇੰਡੀਆ ਦੇ ਵਿੱਚ ਸਾਨੂੰ ਸਿੱਖਾਂ ਨੂੰ ਹਿੰਦੂ ਦੇ ਗੁਲਾਮ ਕਰਤਾ। ਅਸੀਂ ਆਜ਼ਾਦੀ ਚਾਹੁੰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸ ਸਾਲ ਅਮਨ ਪਸੰਦ ਤਰੀਕੇ ਦੇ ਨਾਲ, ਬਗੈਰ ਖੂਨ ਖਰਾਬੇ ਤੋਂ ਬਗੈਰ ਅਸੀਂ ਆਪਣਾ ਅਲੱਗਾ ਦੇਸ਼, ਬਫਰ ਸਟੇਟ, ਕੌਮਰੇਡ ਚੀਨ, ਹਿੰਦੂ ਇੰਡੀਆ, ਇਸਲਾਮਿਕ ਪਾਕਿਸਤਾਨ ਦੇ ਵਿੱਚ ਵਿੱਚ ਅਸੀਂ ਸਜਾਵਾਂਗੇ ਔਰ ਆਜ਼ਾਦ ਹੋਵਾਂਗੇ। ਇਹ ਸਾਡੀ ਅੱਜ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਹੈ ਤੇ ਪ੍ਰੈਸ ਅੱਗੇ ਵੀ ਬੇਨਤੀ ਹੈ ਕਿ ਅਸੀਂ ਹੁਣ ਆਜ਼ਾਦ ਹੋਣਾ ਚਾਹੁੰਦੇ ਹਾਂ।
ਮਾਨ ਸਾਹਿਬ, ਕਿਸਾਨੀ ਸੰਘਰਸ਼ ਬਾਰੇ ਕੀ ਕਹੋਗੇ ਜੀ? ਡੱਲੇਵਾਲ ਸਾਹਿਬ ਦਾ ਵੀ।
ਤੁਸੀਂ ਹੋ ਕੇ ਵੀ ਆਏ ਉੱਥੇ ਜੀ।
ਡੱਲੇਵਾਲ ਸਾਹਿਬ ਕਿਉਂ ਕਰਕੇ ਸਿੱਖੀ ਦੇ ਸਰੂਪ ਦੇ ਵਿੱਚ ਉੱਥੇ ਚਾਲੀ ਦਿਨਾਂ ਤੋਂ ਭੁੱਖ ਹੜਤਾਲ ਦੇ ਵਿੱਚ ਬੈਠੇ ਹੈ ਤੇ ਟਿਕੈਤ ਸਾਹਿਬ ਨੇ ਕਿਹਾ, ਦੂਜੇ ਕਿਸਾਨੀ ਲੀਡਰਾਂ ਨੇ, ਕਿ ਸਿੱਖਾਂ ਦੀ ਬਹੁਤ ਬੇਇੱਜ਼ਤੀ ਕੀਤੀ ਹੈ। ਨਹੀਂ, ਸਿੱਖ ਬਿਲਕੁਲ ਉਹਨਾਂ ਦੇ ਨਾਲ ਹੈਗੇ ਹੈ ਔਰ ਅਰਦਾਸ ਕਰਦੇ ਹੈ ਕਿ ਹੁਣ ਕਿਉਂ ਕਰਕੇ ਗੁਆਂਢੀ ਮੁਲਕ ਸਾਰੇ ਤਕੜੇ ਹੋ ਗਏ ਹੈ ਤੇ ਜਿਹੜੇ ਪ੍ਰਾਈਮ ਮਿਨਿਸਟਰ ਸ਼੍ਰੀ ਮੋਦੀ ਸਾਹਿਬ ਨੇ ਤੇ ਉਹਨਾਂ ਦੇ ਸਾਰੀ ਕੈਬਨਿਟ ਹੁਣ ਸਿੱਖਾਂ ਦੀ ਕਦਰ ਕਰੂਗੀ, ਕਿਉਂ ਕਰਕੇ ਜੇ ਕਦਰ ਨਹੀਂ ਕਰਨਗੇ ਤਾਂ ਸਿੱਖ ਬਹੁਤ ਦੂਰ ਚਲੇ ਜਾਣਗੇ। ਤੇ ਸਰ ਜਗਜੀਤ ਸਿੰਘ ਜੋ ਇੰਨੀ ਤਪੱਸਿਆ ਕਰ ਰਹੇ ਹੈ, ਸਾਡੀ ਪਾਰਟੀ ਤੇ ਪੰਥ ਉਹਨਾਂ ਦੇ ਪਿੱਛੇ ਹੈ ਤੇ ਅਸੀਂ ਨਹੀਂ ਸਮਝਦੇ ਕਿ ਉਹਨਾਂ ਦੇ ਕੁਰਬਾਨੀ ਦੇ ਸਮੇਂ ਉਹਨਾਂ ਨੇ ਸਿੱਖਾਂ ਦੇ ਖਿਲਾਫ ਕੁਛ ਕੀਤਾ। ਉਹਨਾਂ ਨੇ ਸਿੱਖਾਂ ਦੇ ਲਈ ਚੜ੍ਹਦੀ ਕਲਾ ਦੇ ਲਈ ਚਾਲੀ ਦਿਨਾਂ ਤੋਂ ਭੁੱਖ ਹੜਤਾਲ ਰੱਖੀ ਹੈ ਔਰ ਮੌਤ ਦੇ ਕਿਨਾਰੇ ਹੈ ਤੇ ਅਸੀਂ ਉਹਨਾਂ ਨੂੰ ਬਿਲਕੁਲ ਸਤਿਕਾਰ ਨਾਲ ਫਤਿਹ ਅਰਜ਼ ਕਰਦੇ ਹਾਂ ਤੁਹਾਡੇ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਮਾਨ ਸਾਹਿਬ, ਆਖਰੀ ਸਵਾਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ, ਤੁਸੀਂ ਕਾਫੀ ਉਹਨਾਂ ਦੀ ਸਪੋਰਟ ਕੀਤੀ ਹੈ, ਕੋਈ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ ਨਵੀਂ ਪਾਰਟੀ
ਮਾਨ ਸਾਹਿਬ, ਪਾਰਟੀ ਜਦੋਂ ਪਾਰਟੀ ਜਿਹੜਾ ਚੌਦਾਂ ਕੋਈ ਗੱਲਬਾਤ ਹੋਈ ਹੈ?
ਦੇਖੋ, ਅਸੀਂ ਅਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਿਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ।
ਬਣਾਉਂਦੇ ਨੇ?
ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰਲੂਗੀ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ, ਪਰ ਜੇ ਨਹੀਂ ਰਲੂਗੀ, ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ, ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ amritsar ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੁਕਮ ਤੇ, ਉਸ ਦੇ ਵਿੱਚ ਉਹ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਹਾਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਹਾਂ ਕਿ ਰੱਬ ਦੇ ਵਾਸਤੇ ਹੁਣ ਚਾਲੀ ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਹਾਂ, ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬਣਨ, ਇਹਨਾਂ ਦੇ ਵਿਚਾਰ ਸੁਣੋ, ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ ਉਨਾ ਚਿਰ ਖਾਲਸਾ ਪੰਥ ਤੋੜ ਮਰੋੜ ਪੰਥ ਦੇ ਵਿੱਚ ਨਾ ਪਾਵੇ ਔਰ ਸ਼੍ਰੋਮਣੀ ਅਕਾਲੀ ਦਲ amritsar ਦੇ ਨਾਲ ਅਸੀਂ ਝਾੜੂ ਬਰਦਾਰ ਹੈ ਤੁਹਾਡੇ, ਉਹਨਾਂ ਦੀ ਅਮਦਾਦ ਕਰੋ।
ਹੂੰ ਮਾਨ ਸਾਹਿਬ, ਅਹ ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਖਾਲਿਸਤਾਨ ਦੀ ਉਹ ਜੇ ਗੱਲ ਕਰਨਗੇ ਤਾਂ ਪਾਰਟੀ ਦਾ ਅਸੀਂ ਵੀ ਸਾਥ ਦੇਵਾਂਗੇ। ਤੁਸੀਂ ਇੱਕ ਬਿਆਨ ਸੁਣਿਆ ਹੋਣਾ ਅੰਮ੍ਰਿਤਪਾਲ ਹੋਰਾਂ ਦੇ ਮਾਤਾ ਜੀ ਦਾ, ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਨਾ ਕੀਤੀ ਸੀਗੀ ਕਿ ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਨਾ ਮੇਰੇ ਬੇਟੇ ਨੇ ਕਦੀ ਮੰਗ ਕੀਤੀ ਹੈ। ਫਿਰ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਫਿਰ ਮੈਂ ਜਵਾਬ ਤਾਂ ਦੇਤਾ ਕਿ ਤੋੜ ਭੰਨ ਜੇ ਪੰਥ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਜਿਹੜੀ ਪਾਰਟੀ ਚੱਲ ਰਹੀ ਉਹਦੇ ਵਿੱਚ ਤੋੜ ਮਰੋੜ ਹੋਊਗੀ।
ਜੀ। ਹੂੰ।
ਖਾਲਸਾ ਪੰਥ ਇਸ ਪਾਰਟੀ ਨੂੰ ਜੋੜਿਆ ਰੱਖੇ ਔਰ ਟੁੱਟਣ ਨਾ ਦੇਵੇ ਅਕਾਲੀ ਦਲ amritsar ਨੂੰ।